ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਮਰਸਰ ਦੇ ਸ਼ੋਣੀ ਗੁਰਦੁਆਰਾ ਬੰਦ ਕਮੇਟੀ ਦੀ ਐਗਜ਼ੀਕਟਿਵ ਦੀ ਮੀਟਿੰਗ ਸਰਦਾਰ ਰਜਿੰਦਰ ਸਿੰਘ ਕਾਮੀ ਪ੍ਰਧਾਨ ਸਾਭ ਦੀ ਪਗਵਾਈ ਕੋਈ ਜਿਹਦੇ ਚ ਹੋਰ ਕਿਹੜੇ ਕਿਹੜੇ ਮਸਲੇ ਸਨ ਪਰ ਬਾਅਦ ਵਿੱਚ ਇਹ ਪਤਾ ਚੱਲਿਆ ਕਿ ਐਗਜ਼ੀਕਟਿਵ ਨੇ ਅੱਜ ਜਥੇਦਾਰਾਂ ਰਪੀਰ ਸਿੰਘ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਸਨ ਉਦੋਂ ਖਤਮ ਕਰ ਦਿੱਤਾ ਗਿਆ ਉਹਨਾਂ ਨੂੰ ਫਾਰ ਕਰ ਦਿੱਤਾ ਗਿਆ ਮੈਂ ਇਸ ਹਮਦੰਗ ਇਹ ਜਿਹੜਾ ਫੈਸਲਾ ਸੋਨੀ ਦੇ ਦੁਆਰਾ ਆਪਣੀ ਕਮੇਟੀ ਨੇ ਲਿਆ ਹੈ ਇਹ ਬਹੁਤ ਸਹੀ ਫੈਸਲਾ ਲਿਆ ਹੈ ਭਾਵੇਂ ਇਹਦੇ ਥੋੜੀ ਦਿਲੇ ਦਿਲੇ ਜ਼ਰੂਰ ਹੋਈਆਂ ਪਰ ਅੱਜ ਉਹਨਾਂ ਨੇ ਇਹ ਫੈਸਲਾ ਲੈ ਕੇ ਇਹ ਦੱਸਤਾ ਹੈਗਾ ਕਿ ਸੋਨੀ ਕਮੇਟੀ ਜਿਹੜੇ ਜਥੇਦਾਰ ਨਿਯੁਕਤ ਕੀਤੇ ਜਾਂਦੇ ਹਨ ਅਗਰ ਉਹ ਸਿੱਖ ਮਰਿਆਦਾਵਰ ਪਰੰਪਰਾਵਾਂ ਦੇ ਉਲਟ ਜਾ ਕੇ ਕੰਮ ਕਰ ਦੇਣ ਪੋਲਿਟਿਕਲ ਪਾਰਟੀਆਂ ਦੇ ਹੱਥਾਂ 'ਚ ਜਾ ਕੇ ਖੜ ਦੇਣ ਤੇ ਫਿਰ ਉਹਨਾਂ ਦੇ ਜਿਹੜਾ ਕਾਰਜ ਘਾ ਲਏ ਉਸ ਨੂੰ ਕਿਸੇ ਵਕਤ ਵੀ ਸ਼ੋਣੇ ਕਮੇਟੀ ਖਤਮ ਕਰ ਸਕਦੀ ਹੈ ਜਿਹੜੀਆਂ ਮੀਟਿੰਗਾਂ ਹੋਈਆਂ ਪਿਛਲੇ 3 ਸਾਲਾਂ ਤੋਂ ਜਥੇਦਾਰ ਅਫਰੀ ਸਿ ਉਹਨਾਂ ਨੇ ਆਮ ਬੰਦਿਆਂ ਨੂੰ ਕਹਿ ਕੇ ਤੁਸੀਂ ਅਕਾਲੀ ਦਲ ਦਾ ਪ੍ਰਧਾਨ ਮੈਨੂੰ ਬਣਾਓ ਤਾਂ ਮੈਂ ਦੇਖੋ ਕਿਵੇਂ ਅਕਾਲੀ ਕਲ ਚਲਾ ਕੇ ਦੱਸਦਾ ਅਕਾਲੀ ਦਰ ਨੂੰ ਖਤਮ ਕਰਨ ਦੇ ਵਿੱਚ ਬਦਨਾਮ ਕਰਨ ਦੇ ਵਿੱਚ ਜੋ ਰੋਲ ਇਹਨਾਂ ਨੇ ਪਲੇ ਕੀਤਾ ਉਹ ਬਹੁਤ ਨਿੰਦਿਆ ਹੈ ਔਰ ਉਹਦੇ ਨਾਲ ਸਿੱਖ ਕੌਮ ਦਾ بڑا ਨੁਕਸਾਨ ਹੋਇਆ ਹੈ ਖਾਸ ਤੌਰ ਤੇ ਜਥੇਦਾਰ ਸਾਹਿਬ ਦੇ ਉੱਤੇ ਇਹ ਦੋਸ਼ ਲਗਣਾ ਪਰਿਵਾਰਕ ਦੋਸ਼ ਲਗਣਾ ਹੈ ਬਾਹਰ ਜਾਣਾ ਉਤਤਿਕ ਕਾਰਵਾਈਆਂ ਦਾ ਸਾਹਮਣੇ ਆਣਾ ਇਹ ਨਾਕਾਬਲੇ برداشت ਹੈ ਉਸ ਤੋਂ ਬਾਅਦ ਮੈਂ ਪੁੱਛਣਾ ਚਾਹੁੰਦਾ ਕਿ ਜਥੇਦਾਰ ਸਾਹਿਬ ਨੇ ਸ਼ਹਿਰ ਆਮ ਕੇ ਹੱਕੇ ਮੈਂ ਪੋਲਿਟਿਕਲ ਪਾਰਟੀਆਂ ਨੂੰ ਮਿਲਦਾ ਮੈਂ ਉਹਨਾਂ ਦੀਆਂ ਗੱਲਾਂ ਸੁਣਦਾ ਉਹ ਮੇਰੀਆਂ ਗੱਲਾਂ ਹੁੰਦੀਆਂ ਮੈਂ ਇਹ ਪੁੱਛਣਾ ਚਾਹੁੰਦਾ ਦਿੱਲੀ ਮੈਂ ਜਾ ਕੇ ਕਿਸੇ ਨੂੰ ਵੀ ਮਿਲ ਸਕਦਾ ਮੈਂ ਜਥੇਦਾਰਾਂ ਮੈਂ ਕਿਸੇ ਨੂੰ ਵੀ ਮਿਲ ਸਕਦਾ ਪਰ ਮੈਂ ਜਿੱਥੋਂ ਤੱਕ ਮੇਰਾ ਐਕਸਪੀਰੀਅੰਸ ਹੈ ਪਿਛਲੇ 60-65 ਸਾਲ ਦਾ ਮੈਂ ਅੱਜ ਤੱਕ ਜਿੰਨੇ ਵੀ ਜਥੇਦਾਰ ਸਭਾ ਨੂੰ ਨੇ ਸਾਰਿਆਂ ਨਾਲ ਸਾਡੇ ਸਬੰਧ ਅੱਛੇ ਰਹੇ ਪਰ ਮੈਂ ਕਿਸੇ ਜਥੇਦਾਰ ਸਾਹਿਬ ਨੂੰ ਇਹ ਕਹਿੰਦਿਆ ਨਹੀਂ ਸੁਣਿਆ ਕਿ ਆਜ ਮੈਂ ਪੋਲਿਟਿਕਲ ਪਾਰਟੀ ਨੂੰ ਮਿਲ ਕੇ ਆਇਆ ਪੋਲਿਟਿਕਲ ਬੰਦਿਆਂ ਨੂੰ ਮਿਲ ਕੇ ਆਇਆ ਉਹਨਾਂ ਨੇ ਮੇਰੀ ਗੱਲ ਸੁਣੀ ਮੈਂ ਉਹਨਾਂ ਦੀ ਗੱਲ ਸੁਣੀ ਅੱਜ ਤੱਕ ਕਿਸੇ ਨੇ ਨਹੀਂ ਕਿਹਾ ਔਰ ਇਹਨਾਂ ਦਾ ਸ਼ਰੇਆਮ ਐਡਮਿਟ ਕਰਨਾ ਇਸ ਗੱਲ ਦਾ ਕਾਹਦੇ ਸੀ ਕਿ ਇਹ ਇਸ ਵਕਤ ਨੂੰ ਵਾਜਾ ਮਾਰ ਰਹੇ ਸਨ ਪਰ ਜਿਹੜੇ ਬੰਦੇ ਅਕਾਲੀ ਦਰ ਨੂੰ ਕਮਜ਼ੋਰ ਕਰਨਾ ਚਾਹੁੰਦੇ ਸਨ ਅਕਾਲੀ ਦਰ ਝੁਗੇ ਸਨ ਉਹਨਾਂ ਦੀ ਹੱਲਾਸ਼ੇਰੀ ਨੇ ਇਹਨਾਂ ਦਾ ਕੰਮ ਛੇਤੀ ਨਿਬੜਦਾ ਹੈ ਸਿੱਖ ਕੌਮ ਕਦੇ ਨਹੀਂ ਸਹਿ ਸਕਦੀ ਕਿ ਜਥੇਦਾਰ ਭਾਵੇਂ ਅਕਾਲ ਤਖਤ ਦਾ ਭਾਵੇਂ ਦੰਦਮਾ ਸਾਹਿਬ ਦਾ ਭਾਵੇਂ ਉਹਦਾ ਨਾਂ ਕੀ ਹੈ ਅਨੰਦਪੁਰ ਸਾਹਿਬ ਦੇ ਕੈਸਗੜ੍ਹ ਸਾਹਿਬ ਦੇ ਉਹ ਜਾ ਕੇ ਦਿੱਲੀ ਪੋਲਿਟিক্যাল ਪਾਰਟੀਆਂ ਨੂੰ ਮਿਲਣ। ਔਰ ਉਹਨਾਂ ਪੋਲਿਟিক্যাল ਪਾਰਟੀਆਂ ਨੂੰ ਮਿਲਣ ਜਿਨ੍ਹਾਂ ਕੇ ਅਕਾਲੀ ਦਲ ਦੇ ਖਿਲਾਫ ਇਲੈਕਸ਼ਨਾਂ ਲੜਦੇ ਹਨ, ਅਕਾਲੀ ਦਲ ਦੇ ਖਿਲਾਫ ਬੋਲਦੇ ਹਨ। ਇਹ ਅਜੇ ਤੱਕ ਨਹੀਂ ਹੋਇਆ। ਪਰ ਸ਼ੌਣੀ ਕਮੇਟੀ ਨੇ ਇਹ ਵੀ ਬਰਦਾਸ਼ਤ ਕੀਤਾ। ਪਰ ਜਦ ਗੱਲ ਹਦੋਂ ਵੱਧ ਗਈ। ਤਾਂ ਫਿਰ ਇਹ ਤਾਂ ਜਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ ਉਸ ਦੇ ਸਿੱਖ ਮਰਿਆਦਾ ਤੇ ਪਰੰਪਰਾਵਾਂ ਦਾ ਇਹਨਾਂ ਨੇ ਭੋਗ ਪਾਦਣਾ ਸੀ। ਔਰ ਇਹ ਮੀਟਿੰਗਾਂ ਕਰ ਰਹੀਆਂ ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਤਨੀਆਂ ਮੈਂ ਸੰਸਥਾਵਾਂ ਸਾਰਿਆਂ ਨੂੰ ਬੁਲਾ ਕੇ ਕਹਿਣਾ ਤੁਸੀਂ ਮੇਰਾ ਸਾਥ ਦਿਓ ਮੈਂ ਸ਼ੌਣੀ ਕਮੇਟੀ ਦੀ ਚੋਣ ਲੜਾਂਗਾ ਮੈਂ ਅਕਾਲੀ ਦਲ ਦੀ ਚੋਣ ਲੜਾਂਗਾ ਅਕਾਲੀ ਦਲ ਨੂੰ ਬੜਾ ਵਧੀਆ ਚਲਾਵਾਂਗਾ ਇਸ ਤੋਂ ਬਾਅਦ ਕੀ ਹੱਕ ਰਹਿ ਜਾਂਦਾ ਇਹਨਾਂ ਦਾ ਜਥੇਦਾਰ ਰਹਿਣ ਦਾ ਕਕਸ਼ਰੀ ਦਵੰਦ ਸੰਸਾ ਜਥੇਦਾਰ ਰਹਿਣ ਦਾ ਕੀਆ ਕਰਾ ਗਿਆ ਇਹਨਾਂ ਨੂੰ ਖੁਦ ਅਸਤੀਫਾ ਦੇਣਾ ਚਾਹੀਦਾ ਸੀ ਭਈ ਜੇ ਤੁਸੀਂ ਪੋਲਿਟਿਕਲ ਪਾਲਟਿਕਸ ਵਿੱਚ ਆਣਾ ਚਾਹੁੰਦੇ ਹੋ ਅਸਤੀਫਾ ਦੇ ਕੇ ਆਓ ਜਿੱਥੇ ਦਾੜ ਤੇ ਪਾਲਟਿਕਸ ਨਹੀਂ ਕਰਦੇ ਜੇ ਅੱਜ ਤੱਕ ਨਹੀਂ ਕਿਸੇ ਨੇ ਕੀਤੀ ਵਿਚਾਰ ਜਿਹੜੇ ਕਿਸੇ ਦੇ ਹਨ ਉਹ ਅੰਦਰ ਰੱਖਦੇ ਹਨ ਬਾਹਰ ਨਹੀਂ ਰੱਖ ਸਕਦੇ ਇਹ ਪੋਲਿਟਿਕਲ ਪਾਰਟੀਆਂ ਨੂੰ ਮਿਲਦੇ ਰਹੇ ਹੋਰ ਗੱਲ ਤੇ ਤੁਸੀਂ ਜਾਣ ਦਿਓ ਜਿਸ ਸਰਚੇ ਨੂੰ ਕਾਲ ਤੱਕ ਤੱਕ ਤੋਕਿਆ ਹੋਵੇ ਤੂੰ ਬਾਹਰ ਚਲਾ ਜਾ ਭਈ ਤੂੰ ਉੱਥੇ ਬਹਿਣ ਦੇ ਕਾਬਲ ਨਹੀਂ ਉਸਨੇ ਬਗੈਰ ਕੋਈ ਗੱਲ ਕੀਤੀਆਂ ਜੱਥੇਦਾਰ ਸਾਹਿਬ ਪਰਸੋਂ ਜਿੱਤਿਆ ਤੇ ਉਹਨੂੰ ਉਧਾਈ ਦੇਣ ਚਲੇਗੇ ਪੁੱਛੋ ਤੁਸੀਂ ਕੀ ਮर्यादा ਰਹਿਣ ਦਿੱਤੇ ਅਕਾਲ ਤੱਕ ਤੇ ਤਾਂ ਦੋ ਦਸੰਬਰ ਨੂੰ ਜਿਹੜੀ ਤੁਸੀਂ ਫਰਮਾਨ ਉਹਦੇ ਖਿਲਾਫ ਕਢਿਆ ਬਈ ਤੂੰ ਇੱਥੇ ਬਹਿਣ ਦੇ ਕਾਬਿਲ ਨਹੀਂ ਬਾਹਰ ਨਿਕਲ ਜਾ ਤੁਸੀਂ ਆਪ ਧੱਜੀਆਂ ਲਾਤੀਆਂ ਤੁਸੀਂ ਉਹਦੇ ਖੋਲ ਪਹੁੰਚ ਗਏ ਇਤਨਾ ਕੁਝ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਆਪਣਾ ਸਿਫਾ ਦੇਣਾ ਚਾਹੀਦਾ ਸੀ ਸ਼ੋਨਿਕ ਕਮੇਟੀ ਨੇ ਜਿਹੜਾ ਫੈਸਲਾ ਲਿਆ ਅਸੀਂ ਉਸ ਫਾਸਰੇ ਦੀ 100% ਦੀ ਮਾਤ ਕਰਦੇ ਹਾਂ ਇਹ ਜ਼ਰੂਰ ਕਹਾਂਗੇ ਕਿ دیر ਨਾਲ ਆਇਆ ਫੈਸਲਾ ਪਰ ਆ ਫੈਸਲਾ درست ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ